ਲਓ ਜੀ ਬਾਈ, ਅੱਜ ਆਪਾਂ ਆਏ ਆ ਮਾਘੀ ਮੇਲਾ ਸ਼੍ਰੀ ਮੁਕਤਸਰ ਸਾਹਿਬ ਤੇ ਇੱਥੇ ਹਰ ਪ੍ਰਕਾਰ ਦੇ ਤੁਹਾਨੂੰ ਐਨੀਮਲ ਮਿਲਣਗੇ। ਬਹੁਤ ਹੀ ਸੋਹਣੇ ਤੇ ਸੋਹਣੇ ਜਾਨਵਰ, ਵਧੀਆ ਤੋਂ ਵਧੀਆ ਨਸਲ ਤੁਹਾਨੂੰ ਮਿਲੂਗੀ। ਜੇ ਤੁਸੀਂ ਕੋਈ ਆਪਣਾ ਜਾਨਵਰ ਵੇਚਣਾ ਜਾਂ ਖਰੀਦਣਾ, ਮਾਘੀ ਮੇਲਾ ਸ਼੍ਰੀ ਮੁਕਤਸਰ ਸਾਹਿਬ ਮੰਡੀ ਤੇ ਤੁਸੀਂ ਆ ਸਕਦੇ ਆ। ਬਹੁਤ ਹੀ ਨਸਲੀ ਜਾਨਵਰ ਤੁਹਾਨੂੰ ਇੱਥੋਂ ਮਿਲਣਗੇ, ਜਿੱਦਾਂ ਮੁਰਗੇ ਹੋ ਗਏ, ਕਬੂਤਰ ਹੋ ਗਏ, ਡੌਗ ਹੋ ਗਏ, ਘੋੜੇ, ਮੱਝਾਂ, ਗਾਵਾਂ, ਹਰ ਪ੍ਰਕਾਰ ਦਾ ਐਨੀਮਲ ਤੁਹਾਨੂੰ ਮੁਕਤਸਰ ਮੰਡੀ ਤੋਂ ਮਿਲ ਸਕਦਾ। ਦੇਖੋ ਸਾਹਮਣੇ ਤੁਸੀਂ ਮੁਰਗੇ ਆ ਜਿਹੜੇ ਬਹੁਤ ਹੀ ਨਸਲੀ ਮੁਰਗੇ ਆ ਬਾਈ, ਬਹੁਤ ਕੀਮਤ ਆ ਇਹਨਾਂ ਦੀ। ਬਹੁਤ ਹੀ ਸੋਹਣੇ ਆ ਜਿਹੜੇ ਵਧੀਆ ਕੁਆਲਿਟੀ ਦੇ ਮੁਰਗੇ, ਮੁਰਗੀਆਂ, ਕਬੂਤਰ, ਚੁਰਚਰੇ, ਹੋਰ ਵੀ ਕਈ ਪ੍ਰਕਾਰ ਦੇ ਜਿਹੜੇ ਜਿੱਦਾਂ ਚਿੜੀਆਂ ਹੋ ਗਈਆਂ, ਬਹੁਤ ਹੀ ਨਸਲ ਤੇ ਵਧੀਆ ਕੁਆਲਿਟੀ ਦੇ ਜਾਨਵਰ ਤੁਹਾਨੂੰ ਮਿਲ ਸਕਦੇ ਇੱਥੋਂ। ਸੋ ਆਓ ਜੀ ਮਾਘੀ ਮੇਲਾ ਸ਼੍ਰੀ ਮੁਕਤਸਰ ਸਾਹਿਬ, ਜੇ ਤੁਸੀਂ ਐਨੀਮਲ ਦਾ ਸ਼ੌਂਕ ਰੱਖਦੇ ਆ ਤਾਂ ਇੱਕ ਵਾਰੀ ਮਾਘੀ ਮੇਲੇ ਮੰਡੀ ਨੇੜੇ ਲੰਮੀ ਦਰਸ਼ਨ ਜ਼ਰੂਰ ਦਿਓ ਜੀ।